ਇਮੀਗ੍ਰੇਸ਼ਨ ਜਿਹੜੀ ਹੈਗੀ ਆ, ਉਹ ਇੱਕ ਇਕਨੋਮਿਕ ਨੀਤੀ ਆ।
ਹੂੰ
ਸਾਡੇ ਲੋਕ ਸੋਚਦੇ ਨੇ ਕਿ ਇਹ ਇੱਕ ਸੋਸ਼ਲ ਨੀਤੀ ਸੀ। ਹਾਂ, ਕਿਸੇ ਟਾਈਮ ਤੇ ਸੋਸ਼ਲ ਨੀਤੀ ਹੁੰਦੀ ਸੀ, ਪਰ ਅੱਜ ਜਿਹੜੀ ਹੈਗੀ ਆ ਉਹ ਕੈਨੇਡਾ ਦੀ ਮਜਬੂਰੀ ਬਣ ਗਈ ਆ ਕਿ ਇਮੀਗ੍ਰੇਸ਼ਨ ਤੋਂ ਬਿਨਾਂ ਜਿਹੜਾ ਅਸੀਂ ਅੱਗੇ ਨਹੀਂ ਚੱਲ ਸਕਦੇ।
ਜੀ।
ਵੀ ਜਿੱਥੇ ਸਾਡੀ ਕਮਿਊਨਿਟੀ ਨੂੰ ਲੋੜ ਹੈਗੀ ਆ, ਉੱਥੇ ਸਾਡੇ ਚੁਣੇ ਹੋਏ ਨੁਮਾਇੰਦੇ ਜਿਹੜੇ ਆ, ਇਹ ਠੀਕ ਆ, ਕ੍ਰਿਟਿਕ ਜਿਹੜੇ ਆ ਉਹਨਾਂ ਨੇ ਬੋਲੀ ਜਾਣਾ, ਉਹਨਾਂ ਦਾ ਕੰਮ ਆ ਬੋਲਣਾ, ਕਰਨਾ ਕੁਛ ਨਹੀਂ।
ਹੂੰ ਜੀ।
ਸੋ ਇਹ ਜਿਹੜੀ ਚੀਜ਼ ਹੈਗੀ ਆ, ਜਦੋਂ ਮੈਂ ਇਹਨਾਂ ਨੂੰ ਦੇਖਦਾ ਕਿ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਸਾਡੀਆਂ ਕਾਮਯਾਬ ਹੁੰਦੀਆਂ ਨੇ,
ਸੋ ਇਮੀਗ੍ਰੇਸ਼ਨ ਨੂੰ ਲੈ ਕੇ ਮੈਂ ਚਾਹੂੰਗਾ ਵੀ ਜ਼ਰੂਰ ਲੋਕਾਂ
ਦੇਖੋ ਉਹਨੂੰ ਆਪਾਂ, ਮੈਂ ਕਹਿੰਦਾ ਵੀ ਕਿਸੇ ਦਿਨ ਹੋਰ ਅੱਜ ਕਿਉਂਕਿ ਵਾਸਤੇ, ਪਰ ਇੱਕ ਚੀਜ਼ ਮੈਂ ਗੱਲ ਕਰਦਾ,
ਸੋ ਨਹੀਂ, ਕਿਉਂਕਿ ਕਿਉਂਕਿ ਪੰਜਾਬੀ ਜਿਹੜੇ ਨੇ, ਕਿਉਂਕਿ ਤੁਸੀਂ ਪੰਜਾਬੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ ਨਾ, ਸੋ ਉਹਨਾਂ ਦੀਆਂ ਆਸਾਂ ਹੈਗੀਆਂ ਨੇ ਬਹੁਤ ਸਾਰੀਆਂ, ਕੀ ਬਦਲਾਅ ਆਉਣ ਵਾਲਾ, ਕਿਉਂਕਿ ਹਿੰਟ ਦੇ ਦਿਓ। ਹੂੰ
ਆਉਣ ਵਾਲੇ ਵੀਹ ਸੌ ਤੀਹ ਤੱਕ ਪੰਜ ਮਿਲੀਅਨ ਜਿਹੜੇ ਸੀਨੀਅਰ ਰਿਟਾਇਰ ਹੋਣੇ ਆ, ਉਹਨਾਂ ਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਮਿਲਣੀਆਂ, ਉਹ ਕੌਣ ਉਹਨੂੰ ਸਪੋਰਟ ਕਰੂਗਾ?
ਹੂੰ
ਉਹ ਸਾਡੇ ਯੰਗ ਪੀਪਲ ਆ। ਜੇ ਅੱਜ ਤੱਕ ਕਿਤੇ ਵੀ ਉਹ ਆਵਾਜ਼ ਉਠਾਈ ਆ ਆਪਦੇ ਕਾਂਸਟੀਚੁਐਂਟਸ ਦੀ ਨਿਧੜਕ ਹੋ ਕੇ, ਪਾਰਟੀ ਲੀਡਰਸ਼ਿਪ ਤੋਂ ਉੱਚਾ ਉੱਠ ਕੇ, ਤਾਂ ਸੁੱਖ ਧਾਲੀਵਾਲ ਨੇ ਉਠਾਈ ਆ ਔਰ ਹਮੇਸ਼ਾ ਉਠਾਉਂਦਾ ਰਹੂ।
ਹੂੰ ਜੀ।
ਕੋਵਿਡ ਦੇ ਦੌਰਾਨ ਸਾਨੂੰ ਇੱਥੋਂ ਲੋਕਲ ਚਾਹੀਦੇ ਸੀਗੇ, ਉਹਦੇ ਵਿੱਚ ਅਸੀਂ ਕਿੰਨੀ ਜਿਹੜੀ ਸੀਗੀ ਲੋਕਲ ਨੱਬੇ ਹਜ਼ਾਰ ਅਸੀਂ ਜਿਹੜੀਆਂ ਇੱਕ T R to P R programme ਲਿਆਂਦਾ ਹੋਈਆਂ ਘੜੀਆਂ।
ਲੋਕਾਂ ਦੇ ਅੰਦਰ ਡਰ ਹੈ ਵੀ ਸਖਤਾਈ ਹੋਊਗੀ ਜਾਂ ਨਰਮ ਛੱਡੋਗੇ ਥੋੜ੍ਹਾ ਜਿਹਾ?
ਨਹੀਂ ਦੇਖੋ, ਸਖਤਾਈ ਦੀ ਗੱਲ ਤੇ ਨਰਮਾਈ ਦੀ ਤਾਂ ਗੱਲ ਹੀ ਨਹੀਂ ਇਹਦੇ ਵਿੱਚ ਹੈਗੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਕੈਨੇਡਾ ਦੇ ਵਿੱਚ ਅਵਾਰਡ, ਸਿੱਖ ਅਵਾਰਡ ਜਿਹੜਾ ਉਹ ਸਮਾਰੋਹ ਹੋ ਰਿਹਾ, ਵੱਖ-ਵੱਖ ਸ਼ਖਸੀਅਤਾਂ ਨੂੰ ਅਵਾਰਡ ਦਿੱਤੇ ਜਾ ਰਹੇ ਨੇ। ਸੋ ਇਸੇ ਲੜੀ ਦੇ ਤਹਿਤ ਇਸ ਸਮਾਰੋਹ ਦਾ ਹਿੱਸਾ ਬਣਨ ਦੇ ਲਈ ਪਹੁੰਚੇ ਨੇ ਸੁੱਖ ਧਾਲੀਵਾਲ ਨੇ, ਜਿਹੜੇ ਮੈਂਬਰ ਪਾਰਲੀਮੈਂਟ ਨੇ। ਸੋ ਗੱਲਬਾਤ ਕਰਦੇ ਹਾਂ, ਕਿਵੇਂ ਦੇਖਦੇ ਹੋ ਅੱਜ ਦੇ ਇਵੈਂਟ ਨੂੰ ਜੀ?
ਦੇਖੋ, ਬਹੁਤ ਵਧੀਆ ਹੈਗਾ, ਇੱਕ ਇੰਸਪੀਰੇਸ਼ਨ ਹੈਗੀ ਹੋਰ ਲੋਕਾਂ ਨੂੰ ਵੀ, ਜਿਹੜੇ ਪਿੱਛੇ ਲੋਕਾਂ ਨੇ ਅਚੀਵਮੈਂਟਸ ਕੀਤੀਆਂ ਨੇ, ਸਿੱਖਸ ਨੇ, ਉਹਨੂੰ ਜਿਹੜਾ ਹੈ ਸਾਡੀ ਯੰਗ ਜਨਰੇਸ਼ਨ ਜਦੋਂ ਦੇਖ ਰਹੀ ਹੈਗੀ ਹੈ, ਯੂਥ ਹੈਗੀ, ਉਹਨੂੰ ਇੰਸਪੀਰੇਸ਼ਨ ਮਿਲਦੀ ਹੈ। ਔਰ ਜਦੋਂ ਦੇਖਦੇ ਕਿ ਉਹ ਅਵਾਰਡ ਵਿਨਰਸ ਜਿਹੜੇ ਹੈਗੇ, ਉਹਨਾਂ ਦੀ ਜਦੋਂ ਆਪਾਂ ਦੇਖਦੇ ਵੀ ਉਹਨਾਂ ਨੇ ਕੀ ਕੀਤਾ, ਕੈਟਾਗਰੀ ਦੇਖਦੇ ਹਾਂ, ਤਾਂ ਇੱਕ ਤੋਂ ਵੱਧ ਜਿਹੜੀ ਦੂਜੀ ਉਹਨਾਂ ਨੇ ਜਿਹੜੀ ਜੱਜਸ ਆ, ਉਹਨਾਂ ਨੇ ਬਹੁਤ ਵਧੀਆ ਜਿਹੜੀ ਆ ਉਹ ਸਿਲੈਕਸ਼ਨ ਦੇ ਵਿੱਚ ਵੀ ਪੂਰੀ ਜਿਹੜੀ ਹੈਗੀ ਆ ਫੇਅਰਨੈਸ ਦਿਖਾਈ ਹੈਗੀ ਆ।
ਕੈਟਾਗਰੀ ਜੀ। ਜੀ। ਹੂੰ
ਸੋ ਮੈਂ ਦੇਖ ਰਿਹਾ ਸੀ ਐਜੂਕੇਸ਼ਨ ਦੇ ਵਿੱਚ ਬੜਾ ਜ਼ਰੂਰੀ ਆ, ਕਿਉਂਕਿ ਅਸੀਂ ਜੇ ਅੱਜ ਬੱਚਿਆਂ ਨੂੰ ਆਪਣੇ ਨੂੰ ਅਗਲੇ ਲੈਵਲ ਤੇ ਲੈ ਕੇ ਜਾਣਾ ਤਾਂ ਐਜੂਕੇਸ਼ਨ ਜਿਹੜੀ ਆ ਉਹ ਬੜੀ ਜ਼ਰੂਰੀ। ਉਹਦੇ ਵਿੱਚ ਆਪਾਂ ਦੇਖ ਰਹੇ ਸੀਗੇ ਡਾਕਟਰ ਸੈਣੀ ਹੈਗੇ ਨੇ, ਕਿਡਸ ਪਲੇ ਤੋਂ ਦੇਖਦੇ ਹਾਂ, ਅੱਜ ਸੇਵਾ ਦੀ ਗੱਲ ਕਰਦੇ ਹਾਂ ਤਾਂ ਉਹ ਸਾਡੇ ਕੈਲ ਦੋਸਾਂਝ ਹੋਣੀ ਹੈਗੇ, ਸਪੋਰਟਸ ਦੀ ਗੱਲ ਕਰਦੇ ਹਾਂ ਅਰਜਨ ਭੁੱਲਰ ਤੇ ਮੈਨੀ ਅਦਰਸ ਜਿਹੜੇ ਨੇ, ਉਹਨਾਂ ਨੂੰ ਇਹ ਜਿਹੜਾ ਵਾ ਉਹ ਅਵਾਰਡ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ।
ਹੂੰ ਹੂੰ
ਸੋ ਇਹ ਜਿਹੜੀ ਚੀਜ਼ ਹੈਗੀ ਆ, ਜਦੋਂ ਮੈਂ ਇਹਨਾਂ ਨੂੰ ਦੇਖਦਾ ਕਿ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਸਾਡੀਆਂ ਕਾਮਯਾਬ ਹੁੰਦੀਆਂ ਨੇ, ਉਹਨੂੰ ਦੇਖ ਕੇ ਸਾਡੇ ਬੱਚੇ ਵੀ ਜਿਹੜੇ ਨੇ ਉਹ ਹਰ ਇੱਕ ਫੀਲਡ ਦੇ ਵਿੱਚ ਜਿਹੜਾ ਹੈਗਾ ਉਹ ਨਿਪੁੰਨ ਹੋਣਗੇ।
ਬੀਸੀ ਬੀਸੀ ਦੇ ਵਿੱਚ ਹੋ ਰਿਹਾ ਅਵਾਰਡ ਸਮਾਰੋਹ, ਕਿਉਂਕਿ ਵੱਖ-ਵੱਖ ਕੰਟਰੀਆਂ ਦੇ ਵਿੱਚ ਹੋਇਆ ਪਿੱਛੇ ਜੇ ਆਪਾਂ ਦੇਖੀਏ, ਸੋ ਇਸ ਵਾਰ ਜੀ
ਦੇਖੋ ਨੈਚੁਰਲੀ ਦੇਖੋ ਬੀਸੀ ਦੇ ਵਿੱਚ ਹੋ ਰਿਹਾ, ਅਸੀਂ ਤਾਂ ਹਮੇਸ਼ਾ ਜੀ ਆਇਆਂ ਕਹਿੰਦੇ ਹਾਂ।
ਜੀ
ਕਈ ਵਾਰ ਟਾਈਮਿੰਗ ਜ਼ਰੂਰ ਗਲਤ ਹੋ ਜਾਂਦੀ ਹੈ, ਜਿਹੜੀ ਹੈਗੀ ਆ, ਪਰ ਓਵਰਆਲ ਜਿਹੜਾ ਮਨੋਰਥ ਹੈਗਾ ਜਾਂ ਓਵਰਆਲ ਭਾਵਨਾ ਜਿਹੜੀ ਆ, ਉਹ ਬਹੁਤ ਚੰਗੀ ਹੈ।
ਹੂੰ ਸੋ ਜਿਵੇਂ ਤੁਹਾਡੇ ਸਿਰ ਵੀ ਇਸ ਵਾਰ ਵੱਡੀ ਜ਼ਿੰਮੇਵਾਰੀ ਸਰੀ ਦੇ ਵਿੱਚੋਂ ਮਿਲੀ ਹੈ, ਹਨਾ, ਤੇ ਕਿਵੇਂ ਦੇਖਦੇ ਹੋ ਜਿਹੜੇ ਇਮੀਗ੍ਰੇਸ਼ਨ ਦਾ ਮਸਲਾ ਬਹੁਤ ਵੱਡਾ ਹੈਗਾ, ਸੋ ਇਮੀਗ੍ਰੇਸ਼ਨ ਨੂੰ ਲੈ ਕੇ ਮੈਂ ਚਾਹੂੰਗਾ ਵੀ ਜ਼ਰੂਰ ਲੋਕਾਂ ਨੂੰ।
ਦੇਖੋ, ਉਹਨੂੰ ਆਪਾਂ ਮੈਂ ਕਹਿੰਦਾ ਵੀ ਕਿਸੇ ਦਿਨ ਹੋਰ, ਅੱਜ ਕਿਉਂਕਿ ਵਾਰਡਸ ਤੇ, ਪਰ ਇੱਕ ਚੀਜ਼ ਮੈਂ ਗੱਲ ਕਰਦਾ।
ਸੋ ਨਹੀਂ, ਕਿਉਂਕਿ ਕਿਉਂਕਿ ਪੰਜਾਬੀ ਜਿਹੜੇ ਨੇ, ਕਿਉਂਕਿ ਤੁਸੀਂ ਪੰਜਾਬੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ ਨਾ, ਸੋ ਉਹਨਾਂ ਦੀਆਂ ਆਸਾਂ ਹੈਗੀਆਂ ਨੇ ਬਹੁਤ ਸਾਰੀਆਂ, ਕੀ ਬਦਲਾਅ ਆਉਣ ਵਾਲਾ, ਕਿਉਂਕਿ ਹਿੰਟ ਦੇ ਦਿਓ ਕੋਈ ਗੱਲਬਾਤ।
ਦ- ਦੇਖੋ, ਜਿਹੜੀ ਮੇਨ ਗੱਲ ਹੈਗੀ, ਇਮੀਗ੍ਰੇਸ਼ਨ ਜਿਹੜੀ ਹੈਗੀ ਆ, ਉਹ ਇੱਕ ਇਕਨੋਮਿਕ ਨੀਤੀ ਆ।
ਹੂੰ
ਸਾਡੇ ਲੋਕ ਸੋਚਦੇ ਨੇ ਕਿ ਇਹ ਇੱਕ ਸੋਸ਼ਲ ਨੀਤੀ ਸੀ। ਹਾਂ, ਕਿਸੇ ਟਾਈਮ ਤੇ ਸੋਸ਼ਲ ਨੀਤੀ ਹੁੰਦੀ ਸੀ, ਪਰ ਅੱਜ ਜਿਹੜੀ ਹੈਗੀ ਆ ਉਹ ਕੈਨੇਡਾ ਦੀ ਮਜਬੂਰੀ ਬਣ ਗਈ ਆ ਕਿ ਇਮੀਗ੍ਰੇਸ਼ਨ ਤੋਂ ਬਿਨਾਂ ਜਿਹੜਾ ਅਸੀਂ ਅੱਗੇ ਨਹੀਂ ਚੱਲ ਸਕਦੇ।
ਜੀ। ਹੂੰ
ਆਉਣ ਵਾਲੇ ਵੀਹ ਸੌ ਤੀਹ ਤੱਕ ਪੰਜ ਮਿਲੀਅਨ ਜਿਹੜੇ ਸੀਨੀਅਰ ਰਿਟਾਇਰ ਹੋਣੇ ਆ, ਉਹਨਾਂ ਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਮਿਲਣੀਆਂ, ਉਹ ਕੌਣ ਉਹਨੂੰ ਸਪੋਰਟ ਕਰੂਗਾ?
ਹੂੰ
ਉਹ ਸਾਡੇ ਯੰਗ ਪੀਪਲ ਆ। ਸੋ ਜਿਹੜੇ ਸਟੂਡੈਂਟਸ ਆਏ, ਉਹਦੇ ਵਿੱਚ ਜੇ ਦੇਖਿਆ ਜਾਵੇ, ਠੀਕ ਆ, ਲੋਕ ਜ਼ਰੂਰ ਕਹਿਣਗੇ ਵੀ ਜੀ ਇਹ, ਪਰ ਓਵਰਆਲ ਜਦੋਂ ਮੈਂ ਦੇਖਦਾ ਅੱਜ ਕਾਰੋਬਾਰ ਛੋਟੇ ਚੱਲਣੇ ਆ, ਅੱਜ ਕਿਸੇ ਵੀ ਫੀਲਡ 'ਚ ਅਸੀਂ ਤਰੱਕੀ ਕਰਨੀ ਤਾਂ ਇਮੀਗ੍ਰੇਸ਼ਨ ਦੀ ਜਿਹੜੀ ਆ ਉਹ ਲੋੜ ਹੈਗੀ।
ਹੂੰ ਹੂੰ
ਹਾਂ, ਉਹਨੂੰ ਅਸੀਂ ਰੀਵਾਂਪ ਕਰਨਾ, ਉਹਦੇ ਵਿੱਚ ਹੋ ਸਕਦਾ ਕੋਈ ਥੋੜੀਆਂ ਘਣੀਆਂ।
ਲੋਕਾਂ ਦੇ ਅੰਦਰ ਡਰ ਹੈ ਵੀ ਸਖਤਾਈ ਹੋਊਗੀ ਜਾਂ ਨਰਮ ਛੱਡੋਗੇ ਥੋੜਾ ਜਿਹਾ?
ਨਹੀਂ, ਦੇਖੋ, ਸਖਤਾਈ ਦੀ ਗੱਲ ਤੇ ਨਰਮਾਈ ਦੀ ਤਾਂ ਗੱਲ ਹੀ ਨਹੀਂ ਇਹਦੇ ਵਿੱਚ ਹੈਗੀ।
ਹੂੰ
ਇਹਦੇ ਵਿੱਚ ਤਾਂ ਇੱਕ ਪਾਲਿਸੀ ਚੇਂਜ ਦੀ ਗੱਲ ਹੈਗੀ। ਸਮੇਂ-ਸਮੇਂ ਮੁਤਾਬਕ ਜਦੋਂ ਸਰਕਾਰ ਨੂੰ, ਜਦੋਂ ਪਿੱਛੇ ਲਾਓ, ਕੋਵਿਡ ਦੇ ਦੌਰਾਨ ਸਾਨੂੰ ਇੱਥੋਂ ਲੋਕਲ ਚਾਹੀਦੇ ਸੀਗੇ, ਉਹਦੇ ਵਿੱਚ ਅਸੀਂ ਕਿੰਨੀ ਜਿਹੜੀ ਸੀਗੀ ਲੋਕਲ ਨੱਬੇ ਹਜ਼ਾਰ ਅਸੀਂ ਜਿਹੜੀਆਂ ਇੱਕ T R to P R programme ਲਿਆਂਦਾ, ਪਚੱਤਰ ਪੁਆਇੰਟ ਦੇ ਨਾਲ ਸਤਾਈ ਹਜ਼ਾਰ, ਮੇਰੇ ਖਿਆਲ ਅਠਾਈ ਹਜ਼ਾਰ ਦੋ ਸੌ ਬੱਤੀ ਉਹ ਪੱਕੇ ਕੀਤੇ।
ਹੂੰ
ਸੋ ਸਮੇਂ-ਸਮੇਂ ਮੁਤਾਬਕ ਜਿਹੜੀ ਹੈਗੀ ਆ, ਜਿਸ ਤਰ੍ਹਾਂ ਕੈਨੇਡਾ ਦੀ ਨੀਡ ਹੈਗੀ, ਕੈਨੇਡਾ ਦੇ ਬਿਜ਼ਨਸ ਦੀ ਨੀਡ ਹੈਗੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਲਿਸੀ ਚੇਂਜ ਹੁੰਦੀ ਆ। ਉਹ ਪਾਲਿਸੀਆਂ ਨੂੰ ਤੁਸੀਂ ਸਖਤ ਜਾਂ ਨਾ ਸਖਤ ਨਹੀਂ ਕਹਿ ਸਕਦੇ, ਉਹ ਪਾਲਿਸੀਆਂ ਨੂੰ ਜਿਹੜੀਆਂ ਨੇ ਉਹ ਸਮੇਂ ਦੀ ਜ਼ਰੂਰਤ ਕਹਿ ਸਕਦੇ ਹੋ। ਉਸ ਜ਼ਰੂਰਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਮੀਗ੍ਰੇਸ਼ਨ ਮੰਤਰੀ ਜਿਹੜੇ ਸਮੇਂ ਦੇ ਹੋਣਗੇ ਉਹ ਲਿਆਉਣਗੇ।
ਹੂੰ ਹਾਂ ਜੀ, ਜਿਹੜੇ ਵਿਰੋਧੀ ਜਿਹੜੇ ਵਿਰੋਧੀ ਤੁਹਾਡੇ ਇੱਥੇ ਹੈਗੇ ਆ ਗੋਲੀਬਾਰੀ ਨੂੰ ਲੈ ਕੇ, ਕਿਉਂਕਿ ਗੋਲੀ ਚੱਲਦੀ ਹੈ ਕਿਸੇ ਦੇ ਘਰਾਂ ਦੇ ਵਿੱਚ, ਲੋਕ ਸੇਫ ਮਹਿਸੂਸ ਨਹੀਂ ਕਰ ਰਹੇ, ਇਸ ਤਰ੍ਹਾਂ ਦਾ ਮਾਹੌਲ ਜ਼ਰੂਰ ਬਣਿਆ ਹੋਇਆ, ਤੁਹਾਡੀ ਸਰਕਾਰ ਕੀ ਕਾਰਵਾਈ ਕਰ ਰਹੀ ਹੈ?
ਦੇਖੋ, ਉਹਦੇ ਵਿੱਚ ਜਦੋਂ ਫੈਡਰਲ ਸਰਕਾਰ ਦੀ ਗੱਲ ਆਉਂਦੀ ਆ, ਉਹਦੇ ਵਿੱਚ ਜਦੋਂ ਵੀ ਅਸੀਂ ਗੱਲ ਕਰਦੇ ਸੀ, ਉਹਦੇ ਵਿੱਚ ਬੇਲ ਰਿਫਾਰਮ ਦੀ ਗੱਲ ਕਰਦੇ ਆ।
ਜੀ
ਉਹਦੇ ਵਿੱਚ ਬੇਲ ਰਿਫਾਰਮ ਕਰਨ ਲਈ ਅਸੀਂ ਬੇਲ ਰਿਫਾਰਮ ਦੇ ਉੱਤੇ ਬਿੱਲ ਲਿਆਂਦਾ ਵੀ ਤਾਂ ਕਿ ਜਿਹੜਾ ਓਨਸ ਅੱਗੇ ਹੁੰਦਾ ਸੀ ਕਰਾਊਨ ਦੇ ਉੱਤੇ ਓਨਸ ਹੁੰਦਾ ਸੀ ਕਿ ਉਹ ਦੱਸੇ ਵੀ ਅਸੀਂ ਜਿਹੜਾ ਹੈਗਾ ਵਾ ਇਹ ਕਲਪ੍ਰਿਟ ਹੈ ਜਿਹਨੇ ਕ੍ਰਾਈਮ ਕਮਿਟ ਕੀਤਾ, ਉਹਨੂੰ ਜਿਹੜਾ ਹੈਗਾ ਵਾ ਅਫੈਂਡਰ ਨੂੰ ਅਸੀਂ ਜੇਲ੍ਹ 'ਚ ਕਿਉਂ, ਪਰ ਹੁਣ ਉਹ ਉਹਦੇ ਤੇ ਛੱਡ ਦਿੱਤਾ ਵੀ ਜਿਹੜਾ ਅਫੈਂਡਰ ਹੈਗਾ ਉਹਨੂੰ ਦੱਸਣਾ ਪਊ ਵੀ ਉਹਨੂੰ ਕਿਉਂ ਬਾਹਰ ਕੱਢਿਆ ਜਾਵੇ ਕਿ ਉਹ ਜਿਹੜੀ ਸਾਡੀ ਕਮਿਊਨਿਟੀ ਜਿਹੜੀ ਆ ਉਹ ਸੇਫ ਹੋਊ। ਸੋ ਰਿਵਰਸ ਓਨਸ ਜਿਹੜਾ ਮੰਗਦੇ ਸੀਗੀ ਪੁਲਿਸ ਔਰ ਜਾਂ ਕਰਾਊਨ, ਉਹ ਅਸੀਂ ਉਹਨਾਂ ਨੂੰ ਲਿਆ ਕੇ ਦੇ ਦਿੱਤਾ।
ਜੀ
ਉਸ ਤੋਂ ਬਾਅਦ ਥਾਊਜ਼ੈਂਡ ਜਿਹੜੇ ਨੇ ਨਵੇਂ R C M P officer, thousand C B S A officer ਜਿਹੜੇ, ਉਹਦੀ ਜਦੋਂ ਮੇਰੀ ਪਰਸਨਲ ਤੌਰ ਤੇ ਗੱਲ ਆਉਂਦੀ ਆ, ਹਮੇਸ਼ਾ ਜਿਹੜੀ ਹੈਗੀ ਐਵਰੀ ਡੇ ਆਲਮੋਸਟ ਮੇਰੀ ਅ, ਜਦੋਂ ਮੈਂ ਉੱਥੇ ਹੁੰਦਾ ਆਟਵਾ ਦੇ ਵਿੱਚ, ਪਬਲਿਕ ਸੇਫਟੀ ਮਿਨਿਸਟਰ ਦੇ ਨਾਲ, ਮਿਨਿਸਟਰ ਆਫ ਜਿਹੜੀ ਸਾਡੀ ਕ੍ਰਾਈਮ ਪ੍ਰੀਵੈਂਸ਼ਨ ਹੈਗੇ ਰੂਬੀ, ਉਹਨਾਂ ਦੇ ਨਾਲ ਔਰ ਪ੍ਰਾਈਮ ਮਿਨਿਸਟਰ ਦੇ ਆਫਿਸ ਦੇ ਨਾਲ ਹਮੇਸ਼ਾ ਜਿਹੜੀ ਗੱਲ ਚੱਲਦੀ ਹੈ ਵੀ ਅਸੀਂ ਜੋ ਅਸੀਂ ਐਜ਼ ਏ ਫੈਡਰਲ ਗਵਰਨਮੈਂਟ ਕਰ ਸਕਦੇ ਹਾਂ, ਸਾਨੂੰ ਕਰਨਾ ਚਾਹੀਦਾ।
ਹੂੰ ਹੂੰ
ਉਹਦੇ ਵਿੱਚ ਲੋਕਲ ਪੁਲਿਸ ਫੋਰਸ ਦੇ ਨਾਲ ਮੇਰੀ ਗੱਲ ਹੁੰਦੀ ਰਹਿੰਦੀ, ਲੋਕਲ ਮੇਅਰ ਦੇ ਨਾਲ ਵੀ ਗੱਲ ਹੁੰਦੀ, ਪਰ ਅੱਜ ਜਿਹੜੀ ਲੋੜ ਹੈਗੀ, ਕਿਉਂ?
ਜੀ। ਹੂੰ
ਕਿਉਂਕਿ ਇਹ ਜਿਹੜੀ ਚੀਜ਼ ਇਸ ਨੂੰ ਨੱਥ ਪਾਉਣ ਲਈ ਅਹ, ਜਿਹੜਾ ਹੈਗਾ ਸਾਨੂੰ ਜਿਹੜਾ ਕਦਮ ਪ੍ਰੋਵਿੰਸ਼ੀਅਲ ਜਾਂ ਲੋਕਲ ਗਵਰਨਮੈਂਟਸ ਨੇ ਕਿਹਾ, ਉਹ ਅਸੀਂ ਚੱਕੇ ਆ। ਔਰ ਦੂਸਰਾ ਅੱਜ ਜਿਹੜਾ ਹੈਗਾ ਇਹ ਜਿਹੜਾ ਲੋਕਲ ਪੁਲਿਸ, ਚਾਹੇ ਉਹ ਅੱਜ ਐਬਸਫੋਰਡ ਦੀ ਪੁਲਿਸ ਦੀ ਗੱਲ ਕਰ ਲਓ, ਸਰੀ ਪੁਲਿਸ ਦੀ ਗੱਲ ਕਰ ਲਓ, ਇਹ ਪੁਲਿਸ ਫੋਰਸ ਜਿਹੜੀਆਂ ਨੇ ਇਸ ਚੀਜ਼ ਨੂੰ ਅਹ, ਜਿਹੜਾ ਹੈਗਾ ਉਹ ਆਲਰੇਡੀ ਟੂ ਬਿਜੀ ਹੈਗੀਆਂ ਨੇ, ਇੰਨਾ ਜ਼ਿਆਦਾ ਫਾਈਲਸ ਲੰਮਾ ਹੋ ਗਿਆ।
ਹੂੰ ਜੀ
ਉਹਦੇ ਵਿੱਚ ਜਿਹੜਾ ਹੈਗਾ ਇੱਕ ਇੱਥੇ C C F S E U unit ਹੈਗਾ ਵਾ, ਕੰਬਾਈਨਡ ਫੋਰਸਸ ਸਪੈਸ਼ਲ ਜਿਹੜਾ ਯੂਨਿਟ ਬਣਿਆ ਹੋਇਆ, ਜਿਹਦੇ ਵਿੱਚ ਚਾਲੀ ਜਿਹੜੀਆਂ ਮਿਊਨਿਸਪੈਲਿਟੀਜ਼ ਨੇ ਔਰ ਫੈਡਰਲ ਆਰਸੀਐਮਪੀ ਵੀ ਆ, ਤਕਰੀਬਨ ਪੰਜ ਸੌ ਅਫਸਰ ਹੈਗੇ।
ਜੀ। ਹੂੰ ਜੀ।
ਉਹ ਮੈਂ ਪ੍ਰੀਮੀਅਰ ਜਿਹੜੇ ਸਾਡੇ ਲੋਕਲ ਹੈਗੇ ਨੇ ਪ੍ਰੀਮੀਅਰ ਵੀ, ਉਹਨਾਂ ਨੂੰ ਚਿੱਠੀ ਲਿਖੀ ਆ ਵੀ ਇਹ ਸਾਰਾ ਦਾ ਸਾਰਾ ਜਿਹੜਾ ਲੈ ਕੇ ਉਹ ਫੋਰਸ ਨੂੰ ਆਪਦੇ ਹੱਥ 'ਚ ਲੈ ਲੈਣਾ ਚਾਹੀਦਾ, ਤਾਂ ਕਿ ਜਿਹੜੇ ਉਹ ਪੰਜ ਸੌ ਅਫਸਰ ਹੈਗੇ ਨੇ ਉਹਨਾਂ ਕੋਲ ਆਲਰੇਡੀ ਜਿਹੜਾ ਵਾ ਉਹ ਸਟਰਕਚਰ ਬਣ ਚੁੱਕਿਆ, ਉਹਨਾਂ ਕੋਲ ਟੂਲਸ ਹੈਗੇ, ਉਹਨਾਂ ਕੋਲ ਰਿਸੋਰਸ ਹੈਗੇ।
ਹੂੰ ਜੀ।
ਉਹ ਜਿਹੜੀ ਹੈਗੀ ਆ ਉਸ ਫੋਰਸ ਨੂੰ, ਔਰ ਉਹਦੀ ਮੈਂ ਸੀਸੀ ਜਿਹੜੀ ਹੈਗੀ ਆ ਉਹ ਪ੍ਰਾਈਮ ਮਿਨਿਸਟਰ ਆਫਿਸ ਨੂੰ ਵੀ ਕੀਤੀ ਹੈ, ਪ੍ਰਾਈਮ ਮਿਨਿਸਟਰ ਨੂੰ, ਉਹਦੀ ਕਾਪੀ ਜਿਹੜੀ ਫੈਡਰਲ ਸਾਡੇ ਸੇਫਟੀ ਪਬਲਿਕ ਸੇਫਟੀ ਮਿਨਿਸਟਰ ਉਹਨਾਂ ਨੂੰ ਵੀ, ਜਿਹੜੇ ਪ੍ਰੋਵਿੰਸ਼ੀਅਲ ਸੇਫਟੀ ਮਿਨਿਸਟਰ ਉਹਨਾਂ ਨੂੰ ਵੀ, ਔਰ ਮੇਅਰ ਬ੍ਰੈਂਡਾ ਲੌਕ ਨੂੰ ਵੀ।
ਓਕੇ।
ਸੋ ਕਿਉਂਕਿ ਮੈਂ ਜਿਹੜਾ ਵਾ ਪ੍ਰੋ ਐਕਟਿਵ ਅਪਰੋਚ ਲੈ ਕੇ ਚੱਲਦਾ ਵੀ ਜਿੱਥੇ ਸਾਡੀ ਕਮਿਊਨਿਟੀ ਨੂੰ ਲੋੜ ਹੈਗੀ ਆ ਉੱਥੇ ਸਾਡੇ ਚੁਣੇ ਹੋਏ ਨੁਮਾਇੰਦੇ ਜਿਹੜੇ ਆ, ਇਹ ਠੀਕ ਆ, ਕ੍ਰਿਟਿਕ ਜਿਹੜੇ ਆ ਉਹਨਾਂ ਨੇ ਬੋਲੀ ਜਾਣਾ, ਉਹਨਾਂ ਦਾ ਕੰਮ ਆ ਬੋਲਣਾ, ਕਰਨਾ ਕੁਛ ਨਹੀਂ।
ਹੂੰ ਜੀ। ਹੂੰ
ਮੈਂ ਵਿਸ਼ਵਾਸ ਕਰਦਾ ਇੱਕੋ ਚੀਜ਼ ਕਿ ਅਸੀਂ ਜੇ ਕੁਛ ਕਰ ਸਕਦੇ ਹਾਂ ਸਾਨੂੰ ਕਰਨਾ ਚਾਹੀਦਾ।
ਹੂੰ
ਜੇ ਅੱਜ ਤੱਕ ਕਿਤੇ ਵੀ ਉਹ ਆਵਾਜ਼ ਉਠਾਈ ਆ ਆਪਦੇ ਕਾਂਸਟੀਚੁਐਂਟਸ ਦੀ ਨਿਧੜਕ ਹੋ ਕੇ, ਪਾਰਟੀ ਲੀਡਰਸ਼ਿਪ ਤੋਂ ਉੱਚਾ ਉੱਠ ਕੇ, ਤਾਂ ਸੁੱਖ ਧਾਲੀਵਾਲ ਨੇ ਉਠਾਈ ਆ ਔਰ ਹਮੇਸ਼ਾ ਉਠਾਉਂਦਾ ਰਹੂ।
ਹੂੰ ਜੀ,
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ, ਬਹੁਤ ਸ਼ੁਕਰੀਆ। ਸੋ ਸੁੱਖ ਧਾਲੀਵਾਲ ਹੋਰਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਬਹੁਤ ਸਾਰੇ ਮਸਲੇ ਜਿਹੜੇ ਨੇ ਮੌਜੂਦਾ ਮਸਲੇ ਆ, ਉਹਨਾਂ ਬਾਰੇ ਗੱਲਬਾਤ ਕੀਤੀ ਹੈ।
ਮੈਂ ਇੱਕ ਮਿੰਟ ਓਮਨੀ ਸਿਟੀ ਨਿਊਜ਼ ਦੇ ਜਸਟ ਵਨ ਥਿੰਗ।
ਸੋ ਤੁਸੀਂ ਜੁੜੇ ਰਹੋ, ਧੰਨਵਾਦ।